ਕੈਨੇਡਾ ਦੇ ਵਿੱਚ ਖਬਰਾਂ ਦੇ ਵਿੱਚ ਵੱਡੀ ਖਬਰ ਇਸ ਵਕਤ ਇਹ ਆ ਕਿ ਲਿਬਰਲ ਪ੍ਰਧਾਨ ਮੰਤਰੀ ਮਿਸਟਰ ਕਾਰਨੀ ਦੀ ਅਗਵਾਈ ਹੇਠ ਇੱਕ ਹੋਰ ਚੌਥੀ, ਤੀਜੀ ਵਾਰੀ minority government ਜਿਹੜੀ ਆ ਉਸ ਨੂੰ ਆਪਣਾ ਫਾਰਮ ਕਰਨਗੇ, ਚੌਥੀ ਵਾਰੀ ਸਰਕਾਰ ਉਹ ਬਣਾਉਣਗੇ। ਹੁਣ ਤੱਕ ਦੇ ਸਾਰੇ ਜਿੰਨੇ ਰਿਜ਼ਲਟ ਸੀਗੇ, ਉਹਨਾਂ ਦੇ ਤਹਿਤ 169 ਸੀਟਸ ਜਿਹੜੀਆਂ ਨੇ ਲਿਬਰਲ ਦੇ ਹੱਕ 'ਚ ਆ ਗਈਆਂ ਨੇ। ਦੱਸ ਦਈਏ ਕਿ ਹੁਣ ਕੈਨੇਡਾ ਦੇ ਵਿੱਚ 343 ਹਲਕੇ ਨੇ, 343 ਐਮਪੀਸ ਜਿਹੜੀਆਂ ਸੀਟਾਂ ਨੇ, ਪਹਿਲਾਂ 338 ਸੀਗੀ। ਪਾਪੂਲੇਸ਼ਨ ਦੇ ਹਿਸਾਬ ਨਾਲ 5 ਸੀਟਾਂ ਐਡ ਹੋ ਗਈਆਂ ਨੇ। ਉਹਦੇ ਤਹਿਤ 172 ਸੀਟਸ ਚਾਹੀਦੀਆਂ ਸੀਗੀਆਂ ਮੈਜੋਰਟੀ ਸਰਕਾਰ ਲਈ, ਸਿਰਫ 3 ਸੀਟਾਂ ਤੋਂ ਲਿਬਰਲ ਪਛੜ ਗਈ ਹੈ। ਕੰਜ਼ਰਵੇਟਿਵ ਪਾਰਟੀ ਦੁਬਾਰਾ ਫੇਰ ਆਪੋਜੀਸ਼ਨ ਪਾਰਟੀ ਹੋਏਗੀ, 144 ਸੀਟਾਂ ਉਹਨਾਂ ਦੇ ਹੱਕ ਦੇ ਵਿੱਚ ਰਹੀਆਂ ਨੇ। ਉਸ ਤੋਂ ਬਾਅਦ ਤੀਜੇ ਨੰਬਰ ਤੇ ਵੱਡੀ ਪਾਰਟੀ ਜਿਹੜੀ ਆ ਉਹ ਤੁਹਾਡੇ ਸਾਹਮਣੇ ਆਈ ਆ, ਉਹ ਹੈ ਬਲਾਕ ਕੁਬੈਕਵਾ, ਖੇਤਰੀ ਪਾਰਟੀ ਆ ਕੁਬੈਕ ਸੂਬੇ ਦੀ, ਔਰ ਉਹਦੇ ਮੁਖੀ ਨੇ ਮਿਸਟਰ ਬਲਾਂਚੇ। ਉਹਨਾਂ ਨੇ ਬਿਆਨ ਵੀ ਦੇ ਦਿੱਤਾ ਹੈ ਕਿ ਉਹ ਆਪਣੇ ਕੁਝ ਸ਼ਰਤਾਂ ਮੁੱਦਿਆਂ ਤਹਿਤ ਉਹ ਲਿਬਰਲ ਸਰਕਾਰ ਨੂੰ ਸਪੋਰਟ ਕਰਨ ਲਈ ਤਿਆਰ ਨੇ। ਬਿਲਕੁਲ ਬਲਾਕ ਕੋਲ 22 ਸੀਟਾਂ ਉਹਨਾਂ ਦੇ ਹਿੱਸੇ ਪਈਆਂ ਨੇ, 12 ਸੀਟਾਂ ਦਾ ਉਹਨਾਂ ਨੇ ਵੱਡਾ ਲਾਸ ਝੱਲਿਆ। ਐਨਡੀਪੀ ਕੋਲ 7 ਸੀਟਸ ਨੇ, ਪਿਛਲੀ ਵਾਰੀ 24 ਸਨ। ਐਨਡੀਪੀ ਇੱਕ ਅਫੀਸ਼ੀਅਲ ਪਾਰਟੀ ਦਾ ਸਟੇਟਸ ਗਵਾ ਚੁੱਕੀ ਹੈ। ਉਹਨਾਂ ਦੇ ਲੀਡਰ ਜਗਮੀਤ ਸਿੰਘ ਜਿਹੜੇ ਆ ਰਾਈਟ ਅਵੇ ਉਹਨਾਂ ਨੇ ਸਟੈਪ ਡਾਊਨ ਕਰ ਦਿੱਤਾ ਹੈ। ਗ੍ਰੀਨ ਪਾਰਟੀ ਨੇ ਵੀ ਇੱਕ ਸੀਟ ਦਾ ਲਾਸ ਝੱਲਿਆ, ਉਹਨਾਂ ਕੋਲ ਇੱਕ ਪਾਰਟੀ ਸੀਟ ਹੈ। ਉਹਨਾਂ ਦੀ ਪਾਰਟੀ ਦੀ ਪ੍ਰਧਾਨ ਐਲਿਜ਼ਾਬੇਥ ਮੇ ਵੈਨਕੂਵਰ ਆਈਲੈਂਡ ਤੋਂ ਆਪਣੀ ਸੀਟ ਦੁਬਾਰਾ ਸਿਕਿਉਰ ਕਰਨ ਦੇ ਵਿੱਚ ਕਾਮਯਾਬ ਰਹੇ ਨੇ ਔਰ ਉਹ ਹਮੇਸ਼ਾ ਹੀ ਲਿਬਰਲ ਦੇ ਨਾਲ ਬਹੁਤੇ ਮੁੱਦਿਆਂ ਦੇ ਉੱਪਰ ਉਹਨਾਂ ਨੂੰ ਸਹਿਮਤ ਦੇਣ ਦੇ ਵਿੱਚ ਤਿਆਰ ਜਿਹੜੇ ਉਹ ਰਹੇ ਨੇ। ਔਰ ਖਬਰਾਂ ਤੋਂ ਬਾਅਦ ਜਗਮੀਤ ਸਿੰਘ ਬਾਰੇ ਜ਼ਰੂਰ ਗੱਲਬਾਤ ਕੀਤੀ ਜਾਏਗੀ। ਦੱਸ ਦਈਏ ਕਿ ਜਗਮੀਤ ਸਿੰਘ ਹੋਣਾਂ ਨੇ ਸਤਿਕਾਰ ਵਜੋਂ ਔਰ ਐਥੀਕਲੀ ਸਟੈਪ ਡਾਊਨ ਕਰਨਾ ਠੀਕ ਸਮਝਿਆ, ਕਿਉਂਕਿ ਉਹ ਵੀ ਆਪਣੀ ਬਰਨਬੀ ਸੈਂਟਰ ਵਾਲੀ ਸੀਟ ਜਿਹੜੀ ਆ ਉਹ ਹਾਰ ਗਏ ਸਨ। ਬਟ ਪੀਅਰ ਪੋਲੀਵਰ ਜਿਹੜੇ ਕੰਜ਼ਰਵੇਟਿਵ ਲੀਡਰ ਨੇ, ਕਿਉਂਕਿ ਉਹ ਇੱਕ ਕੈਰੀਅਰ ਪੋਲੀਟੀਸ਼ੀਅਨ ਨੇ, ਉਹਨਾਂ ਕੋਲ ਹੋਰ ਜੌਬ ਕੋਈ ਨਹੀਂ ਹੈ, ਇਸ ਕਰਕੇ ਉਹ ਰੀ-ਇਲੈਕਟ ਹੋਣ ਲਈ ਇੱਕ ਸੇਫ ਸੀਟ ਦੀ ਭਾਲ 'ਚ ਨੇ। ਕੀ ਪਾਰਟੀ 'ਚ ਉਹਨਾਂ ਦਾ ਸਾਥ ਦੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਹਾਲ ਦੀ ਘੜੀ ਖਬਰਾਂ ਇਹੋ ਹੀ ਨੇ। ਇਹਨਾਂ ਖਬਰਾਂ ਬਾਰੇ ਹੋਰ ਵਿਸ਼ਲੇਸ਼ਣ ਆਪਾਂ ਅੱਗੇ ਜਾ ਕੇ ਕਰਾਂਗੇ। ਆਓ ਕੁਝ ਹੋਰ ਖਬਰਾਂ ਤੇ ਕੁਇਕਲੀ ਜਿਹੜੀ ਆ ਆਪਾਂ ਝਾਤ ਮਾਰਦੇ ਹਾਂ ਜੀ। ਹੁਣ ਦੀਆਂ ਤੱਕ ਦੀਆਂ ਖਬਰਾਂ ਦੇ ਵਿੱਚ ਇਹ ਲਗਭਗ ਸਪਸ਼ਟ ਹੀ ਹੈ ਕਿ ਹੁਣ ਲਿਬਰਲ ਦੀ minority ਸਰਕਾਰ ਜਿਹੜੀ ਆ ਉਹ ਤੈਅ ਆ। ਪ੍ਰਧਾਨ ਮੰਤਰੀ ਮਿਸਟਰ ਮਾਰਕ ਕਾਰਨੀ ਦੀ ਕੱਲ੍ਹ ਆਪਣੇ ਹਮਰੁਤਬਾ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਫੋਨ ਤੇ ਗੱਲਬਾਤ ਹੋਈ ਆ। ਇਸ ਨੂੰ ਪੀਐਮਓ ਆਫਿਸ, ਪ੍ਰਧਾਨ ਮੰਤਰੀ ਆਫਿਸ ਵੱਲੋਂ ਕੱਲ ਇਸ ਨੂੰ ਕਨਫਰਮ ਕੀਤਾ ਗਿਆ ਹੈ। ਕਹਿੰਦੇ ਆ ਕਿ ਦੋਨਾਂ ਲੀਡਰਾਂ ਨੇ ਗੱਲਬਾਤ ਕੀਤੀ ਆ। ਮਿਸਟਰ ਕਾਰਨੀ ਨੇ ਕਿਹਾ ਹੈ ਕਿ ਅਸੀਂ ਇਸ ਗੱਲ ਨੂੰ ਤੈਅ ਕੀਤਾ ਕਿ ਦੋਨੋਂ ਨੇੜੇ ਭਵਿੱਖ ਦੇ ਵਿੱਚ ਇਨ ਪਰਸਨ ਵੀ ਮਿਲਾਂਗੇ। ਪ੍ਰਧਾਨ ਮੰਤਰੀ ਮਿਸਟਰ ਕਾਰਨੀ, ਇਹ ਹਾਲ ਤੱਕ ਦੀਆਂ ਖਬਰਾਂ ਦੇ ਵਿੱਚ ਇਹ ਗੱਲ ਖਬਰ ਖੁੱਲ੍ਹ ਕੇ ਸਾਹਮਣੇ ਆਈ ਆ ਕਿ ਉਹ ਆਪਣੀਆਂ ਸ਼ਰਤਾਂ ਤਹਿਤ ਅਮਰੀਕਾ ਨੂੰ ਮਿਲਣਗੇ। ਸ਼ਰਤ ਵੱਡੀ ਇੱਕੋ ਹੋਏਗੀ ਕਿ American President Mister Donald Trump Canada ਦੀ ਪ੍ਰਭੂਸੱਤਾ, ਕੈਨੇਡਾ ਦੀ ਸੋਵਰਨਟੀ ਦਾ ਸਤਿਕਾਰ ਕਰਨ, ਕੈਨੇਡਾ ਨੂੰ ਇੱਕ ਕੰਟਰੀ ਦੇ ਤੌਰ ਤੇ ਲੈ ਕੇ ਹੀ ਦੋਨੋਂ ਜਿਹੜੇ ਲੀਡਰ ਆ ਉਹ ਗੱਲ ਕਰਨਗੇ। ਇਹ ਗੱਲ ਜਿਹੜੀ ਵੱਡੇ ਪੱਧਰ ਤੇ ਸਾਹਮਣੇ ਆਈ ਆ ਔਰ ਪਤਾ ਲੱਗਾ ਕੱਲ ਦੀ ਫੋਨ ਗੱਲਬਾਤ ਦੇ ਵਿੱਚ ਮਿਸਟਰ ਕਾਰਨੀ ਨੂੰ ਮਿਸਟਰ ਡੋਨਲਡ ਟਰੰਪ ਵੱਲੋਂ ਵਧਾਈ ਜਿਹੜੀ ਆ ਉਹ ਪੇਸ਼ ਕੀਤੀ ਗਈ ਆ, ਕੰਗ੍ਰੈਚੁਲੇਟ ਕੀਤਾ ਗਿਆ ਹੈ ਤੇ ਨੇੜਲੇ ਭਵਿੱਖ ਦੇ ਵਿੱਚ ਗੱਲਬਾਤ ਕਰਨ ਦੀ ਗੱਲ ਕਹੀ ਆ। The leader agree on the importance of Canada and the United States working together as independent sovereign nations for their mutual betterment, the Prime Minister statement. ਇਹ ਪ੍ਰਾਈਮ ਮਿਨਿਸਟਰ ਦੀ ਸਟੇਟਮੈਂਟ ਆ ਜਿਹੜੀ ਪੀਐਮਓ ਆਫਿਸ ਨੇ ਜ਼ੋਰ ਕੀਤੀ ਕਿ ਦੋਨੋਂ ਕੰਟਰੀਆਂ ਦੇ ਬੈਟਰਮੈਂਟ ਵਾਸਤੇ, ਚੰਗੇਪਣ ਵਾਸਤੇ ਕੈਨੇਡਾ ਅਮਰੀਕਾ ਦੇ ਨਾਲ ਇੱਕ ਇੰਡੀਪੈਂਡੈਂਟ ਤੇ ਸੋਵਰਨ ਨੇਸ਼ਨ ਦੇ ਤੌਰ ਤੇ ਅਮਰੀਕਾ ਦੇ ਨਾਲ ਗੱਲਬਾਤ ਕਰਨ ਲਈ ਬਿਲਕੁਲ ਤਿਆਰ ਆ ਤੇ ਇਹੋ ਹੀ ਉਹਨਾਂ ਦੀ ਗੱਲਬਾਤ ਦਾ ਸਾਰ ਅੰਸ਼ ਆ। ਦੁਨੀਆ ਭਰ ਦੇ ਵਿੱਚ ਮਿਸਟਰ ਕਾਰਨੀ ਨੂੰ ਵਧਾਈਆਂ ਆਈਆਂ ਨੇ ਤੇ ਇੱਕ ਵਧਾਈ ਹੋਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਬਣਦੀ ਆ, ਉਹਦੇ ਤੇ ਵਿਚਾਰ, ਫਿਰ ਬਾਕੀ ਖਬਰਾਂ ਤੁਹਾਡੇ ਨਾਲ ਲਗਾਤਾਰ। ਭਾਰਤ ਦੇ ਪ੍ਰਧਾਨ ਮੰਤਰੀ ਮਿਸਟਰ ਨਰਿੰਦਰ ਮੋਦੀ ਵੱਲੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਿਸਟਰ ਮਾਰਕ ਕਾਰਨੀ ਨੂੰ ਇਲੈਕਸ਼ਨ ਜਿੱਤਣ ਦੇ ਉੱਪਰ ਵਧਾਈਆਂ ਪੇਸ਼ ਕੀਤੀਆਂ ਗਈਆਂ ਤੇ ਨਾਲ ਹੀ ਕਿਹਾ ਗਿਆ ਕਿ ਅਸੀਂ ਨੇੜਲੇ ਭਵਿੱਖ ਦੇ ਵਿੱਚ ਚੰਗੇ ਸਬੰਧ ਜਿਹੜੇ ਆ ਉਹ ਰਲ ਕੇ ਤਿਆਰ ਕਰਨ ਲਈ ਗੱਲਬਾਤ ਕਰਾਂਗੇ। ਤੇ ਉਹਨਾਂ ਨੇ ਕਿਹਾ ਕਿ ਮਾਰਕ ਕਾਰਨੀ ਨੂੰ ਕਿ ਅਸੀਂ ਦੋਨੋਂ ਕੰਟਰੀ ਜਿਹੜੇ ਆ ਉਹ ਆਉਣ ਵਾਲੇ ਸਮੇਂ 'ਚ ਕੰਮ ਕਰਾਂਗੇ। ਤੇ ਨਾਲ ਦੀ ਨਾਲ ਉਹਨਾਂ ਨੇ ਡੈਫੀਨੇਟਲੀ ਇੰਡੀਆ ਤੇ ਕੈਨੇਡਾ, ਉਹਨਾਂ ਕਿਹਾ ਕਿ ਅਸੀਂ ਦੋਨੋਂ ਕੰਟਰੀ ਜਿਹੜੀਆਂ ਸਾਡੀਆਂ ਕਾਫੀ ਸਾਰੀਆਂ ਡੈਮੋਕ੍ਰੈਟਿਕ ਵੈਲਿਊ ਜਿਹੜੀਆਂ ਸ਼ੇਅਰ ਨੇ ਤੇ ਉਹਨਾਂ ਨੇ ਰੂਲ ਆਫ ਲਾ ਦੀ ਜ਼ਰੂਰ ਗੱਲ ਕੀਤੀ ਹੈ। ਕੈਨੇਡਾ we rule of law ਦੀ ਗੱਲ ਕਰਦਾ ਰਿਹਾ। ਇਹਦੀਆਂ ਕੁਝ ਹੋਰ ਡਿਟੇਲਸ ਦੇ ਵਿੱਚ ਬਾਅਦ ਚ ਗੱਲ ਕਰਾਂਗੇ, ਬਟ ਇੱਕ ਚੰਗਾ ਕਦਮ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ Canadian Prime Minister Mister Carney ਨੂੰ ਵਧਾਈ ਦੇਣੀ। ਇਹ ਉਹਨਾਂ ਨੇ ਐਕਸ ਦੇ ਉੱਪਰ ਦਿੱਤੀ ਆ। ਜੇ ਕਹੋ ਤਾਂ ਬਾਅਦ ਚ ਅੰਗਰੇਜ਼ੀ ਚ ਪੜ੍ਹ ਕੇ ਤੁਹਾਨੂੰ ਸੁਣਾ ਦਿਆਂਗਾ, ਬਟ ਖਬਰ ਇੰਨੀ ਆ, ਬਾਕੀ ਖਬਰਾਂ ਵੱਲ ਆਪਾਂ ਹੁਣ ਝਾਤ ਮਾਰਦੇ ਹਾਂ।
ਇਸ ਤੋਂ ਇਲਾਵਾ ਯੂਐਸ ਸਟੇਟ ਡਿਪਾਰਟਮੈਂਟ ਵੱਲੋਂ ਵੀ ਪ੍ਰਧਾਨ ਮੰਤਰੀ ਮਿਸਟਰ ਕਾਰਨੀ ਨੂੰ ਵਧਾਈ ਦਿੱਤੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਕੁਝ ਹੋਰ ਵੀ ਕਿਹਾ ਜਿਹਦੇ ਤੇ ਆਪਾਂ ਗੱਲ ਕਰਨੀ ਹੈ। ਬਟ ਇੱਕ ਖਬਰ ਜਿਹੜੀ ਆ ਉਹ ਹੈ Bernie Sanders thanks to Trump for Conservative loss। ਇਹ ਖਬਰ ਥੋੜੀ ਜਿਹੀ ਜ਼ਿਆਦਾ ਮੇਰੇ ਲਈ ਅਹਿਮੀਅਤ ਰੱਖਦੀ ਹੈ, ਮੈਂ ਤੁਹਾਡੇ ਨੂੰ ਇਹਦੇ ਤੇ ਜ਼ਰੂਰ ਵਿਚਾਰ ਚਰਚਾ ਕਰਨਾ ਹੈ। ਖਬਰ ਤੇ ਝਾਤ ਮਾਰਦੇ ਹਾਂ। ਬਰਨੀ ਸੈਂਡਰਸ ਨੇ ਮਿਸਟਰ ਡੋਨਲਡ ਟਰੰਪ ਨੂੰ ਬਲੇਮ ਕੀਤਾ ਕੰਜ਼ਰਵੇਟਿਵ ਦੇ ਹਾਰ ਦੇ ਉੱਪਰ। ਉਹਨਾਂ ਕਿਹਾ, "Thanks you, President Trump." ਉਹਨਾਂ ਨੇ ਕਿਹਾ ਕਿ ਕੰਜ਼ਰਵੇਟਿਵ ਜਿਹੜੇ ਤੁਹਾਡੇ ਫਰੈਂਡ ਸੀਗੇ ਉਹ ਹਾਰ ਗਏ ਨੇ ਤੇ ਇਹਦੇ ਲਈ ਉਹਨਾਂ ਨੇ ਕਿਹਾ, ਦੱਸੀਏ ਕਿ ਉਹ ਦੋ ਵਾਰੀ ਡੈਮੋਕ੍ਰੇਟ ਵੱਲੋਂ ਪ੍ਰੈਜ਼ੀਡੈਂਟ ਨੋਮੀਨੇਸ਼ਨ ਲਈ ਵੀ ਖਲੋਤੇ ਰਹੇ ਨੇ ਤੇ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਸਿਰਫ 100 ਦਿਨ ਹੀ ਲੱਗੇ ਆ ਕੈਨੇਡੀਅਨ ਨੂੰ ਉਹਨਾਂ ਦਾ ਮਾਈਂਡਸੈਟ ਚੇਂਜ ਕਰਨ ਲਈ ਕਿ ਕੰਜ਼ਰਵੇਟਿਵ ਜਿਹੜੇ ਨੇ, ਬਿਲਕੁਲ ਜਿਹੜੇ ਸੱਜੇ ਪੱਖੀ ਨੇ, ਉਹਨਾਂ ਲਈ ਕੋਈ ਥਾਂ ਨਹੀਂ ਹੈਗੀ। ਜਿਹੜੇ ਸੱਜੇ ਪੱਖੀ ਨੇ, ਉਹਨਾਂ ਦੇ ਬਿਲਕੁਲ ਜਿਹੜੇ ਫਾਰ ਰਾਈਟ ਲੋਕ ਨੇ, ਉਹਨਾਂ ਨੂੰ ਸਿਰਫ ਕੈਨੇਡੀਅਨਸ ਨੂੰ 100 ਦਿਨ ਲੱਗਿਆ ਕਿ ਸੱਜੇ ਪੱਖੀਆਂ ਦੀ ਸਰਕਾਰ ਬਣਾਉਣੀ ਸਿਆਣਪ ਵਾਲੀ ਗੱਲ ਨਹੀਂ ਆ। ਤਾਂ ਹੀ ਉਹਨਾਂ ਨੇ ਜਿਹੜੇ ਸੈਂਟਰ ਪੱਖੀ ਨੇ, ਜਿਸ ਤਰ੍ਹਾਂ ਪਾਲਿਸੀ ਮਿਸਟਰ ਕਾਰਨੀ ਦੀ ਆ, ਮੈਂ ਖਬਰਾਂ 'ਚ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕਰ ਚੁੱਕਾ ਹਾਂ ਕਿ ਮਿਸਟਰ ਇੱਕ ਵੋਟ ਬੈਂਕ ਸ਼ਿਫਟ ਹੋਣ ਦਾ ਇੱਕ ਵੱਡਾ ਕਾਰਨ ਕੈਨੇਡਾ 'ਚ, ਖਬਰ ਨੂੰ ਧਿਆਨ ਦਿਓ, ਮਿਸਟਰ ਜਿਹੜੇ ਟਰੂਡੋ ਸੀਗੇ ਬਿਲਕੁਲ ਲੈਫਟਿਸਟ ਹੋ ਗਏ ਸੀ, ਜ਼ਿਆਦਾ ਉਹਨਾਂ ਦੀਆਂ ਪਾਲਿਸੀ ਜਿਹੜੀਆਂ ਨੇ ਉਹ ਨਰਮ ਹੋ ਗਈਆਂ ਸੀਗੀਆਂ। ਮਿਸਟਰ ਕਾਰਨੀ ਇੱਕ ਮਿਡਲ ਸੈਂਟਰਿਸਟ ਜਿਹੜੀ ਪਾਲਿਸੀਜ਼ ਨੂੰ ਲੈ ਕੇ ਆਏ ਨੇ, ਜਿਹਦੇ ਨਾਲ ਕੈਨੇਡੀਅਨ ਦਾ ਟਰਸਟ ਜਿਹੜਾ ਲਿਬਰਲ ਪਾਰਟੀ 'ਚ ਵਾਪਸ ਆਇਆ। ਇਹ ਵੀ ਇੱਕ ਮੇਜਰ ਫੈਕਟਰ ਜਿਹੜਾ ਰਿਹਾ ਹੈ। ਉਹਨਾਂ ਨੇ ਮਿਸਟਰ ਬਰਨੀ ਸੈਂਡਰ ਦੇ ਬਿਆਨ ਵੱਲ ਵਾਪਸ ਆਈਏ, ਉਹ ਕਹਿੰਦੇ ਆ ਕਿ ਕੈਨੇਡੀਅਨ ਨੂੰ ਸਿਰਫ 100 ਦਿਨ ਲੱਗੇ ਆ ਕਿ ਉਹਨਾਂ ਨੇ ਇਹ ਡਿਸਾਈਡ ਕੀਤਾ ਆ ਕਿ ਸਾਨੂੰ ਫਾਰ ਰਾਈਟ ਜਿਹੜੀਆਂ ਪਾਲਿਸੀਜ਼ ਨੇ ਉਹ ਦੇਸ਼ ਨੂੰ ਅੱਗੇ ਨਹੀਂ ਲੈ ਜਾ ਕੇ ਸਕਦੀਆਂ। ਤੇ ਉਹਨੇ ਕਿਹਾ ਕਿ ਛੇਤੀ ਅਮਰੀਕਨ ਨੂੰ ਜਿਹੜੇ ਆ ਉਹ ਵੀ ਕੈਨੇਡੀਅਨ ਦੇ ਤਰਜ਼ ਤੇ ਅੱਗੇ ਆਉਣਗੇ, ਭਾਵ ਕਿ ਬਹੁਤ ਛੇਤੀ ਅਗਲੀ ਇਲੈਕਸ਼ਨ ਦੇ ਵਿੱਚ ਜਿਹੜੇ ਅਮਰੀਕਨ ਨੇ ਉਹ ਵੀ ਡੈਮੋਕ੍ਰੇਟਸ ਦੀ ਸਰਕਾਰ ਬਣਾਉਣਗੇ। ਫਾਰ ਰਾਈਟ ਭਾਵ ਜਿਹੜੇ ਡੋਨਲਡ ਟਰੰਪ ਹੋਣੀ ਆ ਉਹ ਅਮਰੀਕਾ ਦੇ ਹੱਕ 'ਚ ਨਹੀਂ ਹੈਗੇ, ਅਮਰੀਕਨ ਰਿਪਬਲਿਕ ਨੂੰ ਲਾਈਕ ਨਹੀਂ ਕਰਨਗੇ ਤੇ ਅਗਲੀ ਵਾਰੀ ਅਮਰੀਕਾ ਦੇ ਵਿੱਚ ਵੀ ਜਿਹੜੇ ਆ ਉਹ ਖੱਬੇ ਪੱਖੀਆਂ ਦੀ ਸਰਕਾਰ ਆਏਗੀ ਤੇ ਮਿਸਟਰ ਡੋਨਲਡ ਟਰੰਪ ਦਾ ਸਿੰਘਾਸਨ ਜਿਹੜਾ ਆ ਉਹ ਖੁੱਸ ਜਾਏਗਾ। ਇਹ ਖਬਰ ਕਾਫੀ ਅਹਿਮੀਅਤ ਰੱਖਦੀ ਸੀ। ਉਮੀਦ ਹੈ ਕਿ ਤੁਸੀਂ ਇਹਦੇ ਤੇ ਜ਼ਰੂਰ ਵਿਚਾਰ ਕਰੋਗੇ। ਹੁਣ ਆਪਾਂ ਅਗਲੀ ਖਬਰ ਵਧਦੇ ਹਾਂ। ਇਲੈਕਸ਼ਨ ਕੈਨੇਡਾ ਨੇ ਕੱਲ ਕਨਫਰਮ ਕਰ ਦਿੱਤਾ ਹੈ ਕਿ 67% ਐਲੀਜੀਬਲ ਵੋਟਰਸ ਨੇ ਕੱਲ ਵੋਟ ਜਿਹੜੀ ਹੈ ਕਾਸਟ ਕੀਤੀ ਹੈ ਪਰਸੋਂ, ਔਰ 19.2 million, more than 19 million Canadians ਨੇ ਵੋਟ ਜਿਹੜੀ ਆ ਕਾਸਟ ਕੀਤੀ ਆ। 2015 ਤੋਂ ਬਾਅਦ ਇਹ ਹਿਸਟੋਰੀਕਲੀ ਇੰਨੀ ਵੱਡੀ ਜਿਹੜੀ ਆ ਟਰਨ ਆਊਟ ਸਾਹਮਣੇ ਆਈ ਆ। ਇਸ ਤੋਂ ਇਲਾਵਾ ਦੱਸ ਦਈਏ ਕਿ 1958 ਦੇ ਵਿੱਚ 79.4% ਵੋਟ ਹੋਈ ਸੀਗੀ ਤੇ ਇਹਦੇ ਤੇ ਵੱਡੇ ਪੱਧਰ ਤੇ ਵੋਟ ਕਾਸਟ ਹੋਣ ਦਾ ਕਾਰਨ ਕੀ ਆ, ਇਹਦੇ ਬਾਰੇ ਵੀ ਜੇ ਤੁਸੀਂ ਥੋੜਾ ਵਿਚਾਰ ਕਰ ਲਵੋ, ਸਾਡੇ ਨਾਲ ਸਾਂਝ ਪਾ ਲਓ ਤੇ ਫਿਰ ਆਪਾਂ ਜ਼ਰੂਰ ਅੱਗੇ ਵਧਾਂਗੇ। ਹੁਣ ਗੱਲ ਕਰਦੇ ਹਾਂ ਮਿਸਟਰ ਪੀਅਰ ਪੋਲੀਵ ਦੀ, ਉਹਦੇ ਤੇ ਵਿਚਾਰ ਚਰਚਾ, ਫਿਰ ਆਪਾਂ ਅੱਗੇ ਵਧਾਂਗੇ। ਫਿਰ ਮੈਜੋਰਟੀ ਕਿ ਮਿਨੋਰਟੀ ਉਹਦੀ ਗੱਲ ਕਰਨੀ ਵੀ ਬਣਦੀ ਆ। ਖਬਰਾਂ ਲਗਾਤਾਰ ਚਰਚਾ ਨੇ ਕਿ ਵੱਡੀ ਪਾਰਟੀ ਕੰਜ਼ਰਵੇਟਿਵ ਪਾਰਟੀ, ਜਿਨ੍ਹਾਂ ਨੂੰ ਬਿਗ ਮੈਂਡੇਟ ਮਿਲਿਆ, ਪਿਛਲੀ ਵਾਰੀ ਨਾਲੋਂ ਵੱਧ ਸੀਟਾਂ ਵੀ ਮਿਲੀਆਂ ਨੇ ਉਹਨਾਂ ਨੂੰ 22, ਬਟ ਉਹਨਾਂ ਦੇ ਲੀਡਰ ਲਗਾਤਾਰ ਜਿਹੜੇ ਨੈਗੇਟਿਵ ਕੈਂਪੇਨ ਲਈ ਜਾਣੇ ਜਾਂਦੇ ਸੀਗੇ, ਮਿਸਟਰ ਪੀਅਰ ਪੋਲੀਵ ਆਪਣੀ ਕਾਰਲਟਨ ਵਾਲੀ ਸੀਟ ਜਿਹੜੀ ਆ ਉਹ ਲਗਭਗ 2000 ਵੋਟਾਂ ਦੇ ਫਰਕ ਨਾਲ ਲਿਬਰਲ ਕੈਂਡੀਡੇਟ ਕੋਲੋਂ ਹਾਰ ਗਏ ਸਨ। ਹੁਣ ਖਬਰਾਂ ਆ ਰਹੀਆਂ ਨੇ ਇਸ ਵਕਤ, ਕਿਉਂਕਿ ਆਪੋਜੀਸ਼ਨ ਜੇ ਲੀਡਰ ਉਹਨਾਂ ਨੇ ਬਣੇ ਰਹਿਣਾ ਹੈ ਤੇ ਉਹਨਾਂ ਨੂੰ ਹਾਊਸ ਆਫ ਕਾਮਨ ਚ ਜਾਣ ਲਈ ਇਲੈਕਟ ਹੋਣਾ ਪਏਗਾ, ਭਾਵ ਐਮਪੀ ਬਣਨਾ ਪਏਗਾ। ਹੁਣ ਖਬਰਾਂ ਕਿ ਨੇੜਲੇ ਭਵਿੱਖ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਮਿਸਟਰ ਪੀਅਰ ਪੋਲੀਅਵ ਨੂੰ ਇਲੈਕਟ ਕਰਕੇ ਤੇ ਹਾਊਸ ਆਫ ਕਾਮਨ ਚ ਭੇਜਣ ਦੀ ਕੋਸ਼ਿਸ਼ ਕਰੇਗੀ। ਰੀਸੈਂਟਲੀ ਇਹ ਖਬਰਾਂ ਨੇ, ਬਟ ਇਹ ਵੀ ਖਬਰਾਂ ਨੇ ਕਿ ਕੰਜ਼ਰਵੇਟਿਵ ਹਲਕਿਆਂ ਦੇ ਵਿੱਚ ਉਥਲ-ਪੁਥਲ ਜਾਰੀ, ਉਹਨਾਂ ਵੱਲੋਂ ਮਿਸਟਰ ਪੋਲੀਵਰ ਦਾ ਜਾਨਸ਼ੀਨ ਲੱਭਣ ਦੀ ਵੀ ਤਿਆਰੀ, ਔਰ ਆਉਣ ਵਾਲੇ ਦਿਨਾਂ 'ਚ ਇਹ ਵੀ ਹੋ ਸਕਦਾ ਕਿ ਉਹਨਾਂ ਤੇ ਪਾਰਟੀ ਦੇ ਇਨਸਾਈਡਰ ਪ੍ਰੈਸ਼ਰ ਪਾਉਣ ਕਿ ਉਹ ਪਾਰਟੀ ਪ੍ਰੈਜ਼ੀਡੈਂਟ ਤੋਂ ਅਸਤੀਫਾ ਦੇ ਕੇ, ਪਾਰਟੀ ਮੁਖੀ ਤੋਂ ਅਸਤੀਫਾ ਦੇ ਕੇ ਉਹ ਲਾਂਭੇ ਹੋ ਜਾਣ। ਇਹ ਇੱਕ ਵੱਡਾ ਸਵਾਲ ਹੈ, ਇਹਨਾਂ ਖਬਰਾਂ ਤੇ ਚਰਚਾ ਬਣੀ ਰਹੇਗੀ। ਪਰ ਹਾਲ ਦੀ ਘੜੀ ਖਬਰ ਇੰਨੀ ਆ ਕਿ ਮਿਸਟਰ ਪੋਲੀਅਵ ਜਿਹੜੇ ਨੇ ਉਹ ਹੁਣ ਇਸ ਆਸ ਤੇ ਨੇ ਕਿ ਕਿਉਂਕਿ ਉਹਨਾਂ ਕੋਲ ਜੌਬ ਵੀ ਕੋਈ ਨਹੀਂ ਹੈਗੀ, ਪਿਛਲੇ 20-25 ਸਾਲ ਤੋਂ ਉਹ ਐਮਪੀ ਰਹੇ ਨੇ, ਵਿੱਚ ਵਿੱਚ ਮਿਨਿਸਟਰ ਵੀ ਰਹੇ ਨੇ, ਸੋ ਉਹਨਾਂ ਨੂੰ ਆਪਣਾ ਬ੍ਰੈਡ ਐਂਡ ਬਟਰ ਚਲਾਉਣ ਲਈ ਵੀ ਐਮਪੀ ਬਣਨਾ ਬੜਾ ਜ਼ਰੂਰੀ ਹੈ। ਸੋ ਆਉਣ ਵਾਲੇ ਦਿਨਾਂ 'ਚ ਉਹ ਕਿਤੋਂ ਐਮਪੀ ਬਣ ਕੇ ਤੇ ਕੰਜ਼ਰਵੇਟਿਵ ਪਾਰਟੀ ਨੂੰ ਦੁਬਾਰਾ ਸਰਵ ਕਰਨ ਦੀ ਤਾਂਘ ਦੇ ਵਿੱਚ ਨੇ। ਆਉਣ ਵਾਲਾ ਸਮਾਂ ਦੱਸੇਗਾ। ਰੇਡੀਓ ਸਾਊਥ ਏਸ਼ੀਅਨ ਵਾਇਸ ਤੁਹਾਨੂੰ ਲਗਾਤਾਰ ਇਦਾਂ ਦੀਆਂ ਖਬਰਾਂ ਦੇ ਨਾਲ ਜੋੜ ਕੇ ਰੱਖੇਗਾ, ਅਪਡੇਟ ਕਰਕੇ ਰੱਖੇਗਾ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਜੇ ਮਿਸਟਰ ਪੀਅਰ ਪੋਲੀਵ ਦੀ ਗੱਲ ਹੋਈ ਆ ਤੇ ਮਿਸਟਰ ਡਗ ਫੋਰਡ ਬਾਰੇ ਗੱਲ ਨਾ ਹੋਵੇ ਤੇ ਇਹ ਕਿੱਦਾਂ ਹੋ ਸਕਦਾ ਹੈ? ਖਬਰਾਂ ਦੀ ਚਰਚਾ ਆ ਕਿ ਮਿਸਟਰ ਡਗ ਫੋਰਡ ਨੇ ਕੁਛ ਨਾ ਕੁਛ ਇਦਾਂ ਦੀ ਨੇਰੀ ਲਿਆਂਦੀ ਆ ਜਿਹਦੇ ਕਰਕੇ ਕਾਰਲਟਨ ਵਾਲੀ ਸੀਟ ਹਾਰ ਗਿਆ। ਇਹ ਇਦਾਂ ਦੇ ਕੁਛ ਬਲੇਮ ਜਿਹੜੇ ਨੇ ਉਹ ਲੱਗ ਰਹੇ ਨੇ। ਮਿਸਟਰ ਡਗ ਫੋਰਡ ਨੇ ਇਹਨਾਂ ਖਬਰਾਂ ਨੂੰ, ਇਹਨਾਂ ਚਰਚਾਵਾਂ ਨੂੰ ਇੱਕ ਵਾਰੀ ਫੇਰ ਜਿਹੜਾ ਆ ਉਹ ਨਕਾਰਿਆ ਹੈ। ਉਹਨਾਂ ਨੇ ਕਿਹਾ ਕਿ ਮੈਂ ਫੈਡਰਲ ਪੋਲਿਟਿਕਸ ਦੇ ਵਿੱਚ ਜਾਣ ਬਾਰੇ ਕੋਈ ਵਿਚਾਰ ਨਹੀਂ ਰੱਖਦਾ, ਮੈਨੂੰ ਮੇਰੀ ਜੌਬ ਬਹੁਤ ਪਸੰਦ ਹੈ, ਮੈਂ ਇਸ ਜੌਬ ਨੂੰ ਬਿਲਕੁਲ ਲਾਈਕ ਕਰਦਾ। I am not worried about that, Ford said. ਉਹਨਾਂ ਨੇ ਕਿਹਾ ਕਿ I want to see all level of government working together because Trump's back. ਉਹਨਾਂ ਨੇ ਕਿਹਾ ਕਿ ਟਰੰਪ ਜਿਹੜਾ ਆ, ਉਸ ਨੂੰ ਫਾਈਟ ਕਰਨ ਵਾਸਤੇ ਸਾਰੀਆਂ ਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ ਤੇ ਮੈਂ ਇਹਦੇ ਲਈ ਕੰਮ ਕਰਨ ਨੂੰ ਤਿਆਰ ਹਾਂ। ਦੱਸ ਦਈਏ ਕਿ ਕੱਲ੍ਹ ਹੀ ਮਿਸਟਰ ਡਗ ਫੋਰਡ ਦਾ ਬਿਆਨ ਸਵੇਰੇ ਆ ਗਿਆ ਸੀਗਾ ਕਿ ਅਸੀਂ ਬਿਲਕੁਲ ਤਤਪਰ ਬੈਠੇ ਹਾਂ ਅੰਟਾਰੀਓ ਵਾਲੇ ਕਿ ਮਿਸਟਰ ਕਾਰਨੀ ਦੀ ਸਰਕਾਰ ਦੇ ਨਾਲ ਰਲ ਕੇ ਕੰਮ ਕਰੀਏ ਤੇ ਮਿਸਟਰ ਡੋਨਲਡ ਟਰੰਪ ਦੇ ਨਾਲ ਜਿਹੜਾ ਫਾਈਟ ਕਰ ਸਕੀਏ। ਬਟ ਲੌਂਗ ਟਾਈਮ ਰਹੇ ਨੇ ਮਿਸਟਰ ਐਮਪੀ ਜਿਹੜੇ ਨੇ ਓਸ਼ਵਾ ਨਾਰਥ ਤੋਂ ਮਿਸਟਰ ਜਾਮਲ ਜਵਾਨੀ, ਉਹਨਾਂ ਨੇ ਕੱਲ੍ਹ ਸੀਬੀਸੀ ਨੂੰ ਇੰਟਰਵਿਊ ਦੇ ਵਿੱਚ ਗੱਲ ਕਹੀ ਆ ਜਵਾਨੀ ਨੇ ਕਿ ਫੋਰਡ ਜਿਹੜੇ ਨੇ ਉਹ ਕਿਸੇ ਟਾਈਮ ਮਿਸਟਰ ਡਗ ਫੋਰਡ ਦੇ ਕਰੀਬ ਰਹੇ ਨੇ, ਬਟ ਹੁਣ ਉਹ ਅਲਾਈ ਨੇ ਮਿਸਟਰ ਪੋਲੀਅਵ ਦੇ, ਤੇ ਉਹਨਾਂ ਨੇ ਕੁਝ ਇਲਜ਼ਾਮ ਲਾਏ ਨੇ ਇਸ ਮਾਮਲੇ 'ਚ ਅੰਟਾਰੀਓ ਦੇ ਪ੍ਰੋਗਰੈਸਿਵ ਲੀਡਰ ਮਿਸਟਰ ਡਗ ਫੋਰਡ ਦੇ ਉੱਪਰ ਕਿ ਉਹ ਬੜੇ ਚੀਅਰਫੁਲ ਨੇ ਇਸ ਵਕਤ ਲਿਬਰਲ ਨੂੰ ਜਿਤਾ ਕੇ। ਕੁਝ ਉਹਨਾਂ ਨੇ ਕਸੀਦੇ ਕਸੇ ਆ ਕਿ ਮਿਸਟਰ ਪੋਲੀਵਰ ਤੇ ਕੰਜ਼ਰਵੇਟਿਵ ਨੂੰ ਹਰਾਉਣ ਦੇ ਵਿੱਚ ਮਿਸਟਰ ਡਗ ਫੋਰਡ ਵੱਲ ਉਹਨਾਂ ਨੇ ਕੁਝ ਇਸ਼ਾਰੇ ਕੀਤੇ ਨੇ। ਇਹਨਾਂ 'ਚ ਕਿੰਨੀ ਕੁ ਸੱਚਾਈ ਆ, ਇਹਦੇ ਬਾਰੇ ਤੁਸੀਂ ਦੱਸ ਸਕਦੇ ਹੋ ਕਿ ਤੁਸੀਂ ਗਰਾਊਂਡ ਲੈਵਲ ਤੇ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ। ਇਹਦੇ ਵਿੱਚ ਤੁਹਾਡਾ ਕੋਈ ਸਵਾਲ, ਕੁਐਸਚਨ, ਇਨਪੁਟ ਹੋਵੇ ਤੇ ਤੁਸੀਂ 905 601 1350 ਤੇ ਸਾਨੂੰ ਜਿਹੜੀ ਆ ਕਾਲ ਕਰ ਸਕਦੇ ਹੋ ਜੀ। ਅਗਲੀ ਖਬਰ ਇਹ ਆ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਨਡੀਪੀ ਦੀ ਸਰਕਾਰ ਹੈ। ਐਨਡੀਪੀ ਦੇ ਪ੍ਰੀਮੀਅਰ ਮਿਸਟਰ ਡੇਵਿਡ ਈਬੇ, ਉਹਨਾਂ ਨੇ ਕੱਲ੍ਹ ਆਪਣੀ ਇੱਛਾ ਜ਼ਾਹਰ ਕੀਤੀ ਆ ਕਿ ਉਹ ਐਨਡੀਪੀ ਦੇ ਲੀਡਰ ਬਣਨ ਵਾਸਤੇ ਉਹ ਦੌੜ 'ਚ ਸ਼ਾਮਲ ਹੋਣਗੇ। ਬਹੁਤ ਕਾਮਯਾਬ ਪ੍ਰੀਮੀਅਰ ਨੇ ਬ੍ਰਿਟਿਸ਼ ਕੋਲੰਬੀਆ ਦੇ ਔਰ ਇੱਕ ਸੁਲਝੇ ਹੋਏ ਨੇਤਾ ਵਜੋਂ ਉਹਨਾਂ ਨੂੰ ਜਾਣਿਆ ਜਾਂਦਾ ਹੈ। ਕੱਲ੍ਹ ਉਹਨਾਂ ਨੇ ਆਪਣੀ ਇੱਛਾ ਜ਼ਾਹਰ ਕੀਤੀ ਹੈ ਕਿ ਉਹ ਜਗਮੀਤ ਸਿੰਘ ਦੇ ਜਾਨਸ਼ੀਨ ਬਣਨ ਲਈ, ਉਹਨਾਂ ਦੀ ਜੌਬ ਨੂੰ ਟੇਕ ਓਵਰ ਕਰਨ ਲਈ ਤਿਆਰ ਬੈਠੇ ਨੇ। ਆਉਣ ਵਾਲੇ ਸਮੇਂ 'ਚ ਇਹਦੇ ਬਾਰੇ ਅਪਡੇਟ ਜਾਰੀ ਰਹੇਗੀ ਕਿ ਹੁਣ ਹੋਰ ਕੌਣ-ਕੌਣ ਲੀਡਰ ਜਿਹੜੇ ਨੇ ਉਹ ਇਹਦੇ ਵਿੱਚ ਇੰਟਰਸਟਡ ਹੋਣਗੇ। ਅਪਡੇਟ ਤੁਹਾਡੇ ਨਾਲ ਇਹਦੇ ਮਾਮਲੇ 'ਚ ਜਾਰੀ ਰਹੇਗੀ। ਖਬਰਾਂ ਕੁਛ ਹੋਰ ਨੇ। ਸਭ ਤੋਂ ਵੱਡੀ ਖਬਰ ਤੇ ਕੱਲ੍ਹ ਹੈਵੀ ਥੰਡਰਸਟਾਰਮ ਆਇਆ, ਕਾਫੀ ਇਲਾਕਿਆਂ ਦੇ ਵਿੱਚ ਬਿਜਲੀ ਅਜੇ ਬੰਦ ਹੈ, ਖਾਸ ਤੌਰ ਤੇ ਟੋਰਾਂਟੋ ਦੇ ਇਲਾਕਿਆਂ ਦੇ ਵਿੱਚ। ਔਰ ਐਨਡੀਪੀ ਦੀ ਅੰਟਾਰੀਓ ਦੀ ਲੀਡਰ ਰਹੀ ਆ ਐਂਡਰੀਆ ਹਾਰਵਥ, ਜਿਹੜੇ ਕਿ ਇਸ ਵਕਤ ਹੈਮਿਲਟਨ ਦੇ ਮੇਅਰ ਨੇ, ਹਸਪੀਟਲਾਈਜ਼ ਹੋ ਗਏ ਨੇ, ਕੱਲ੍ਹ ਉਹਨਾਂ ਦਾ ਐਕਸੀਡੈਂਟ ਹੋਇਆ। ਇਹਦੇ ਬਾਰੇ ਅਪਡੇਟ ਤੁਹਾਡੇ ਨਾਲ ਜਾਰੀ ਕਰਾਂਗੇ। ਤੇ ਤਿੰਨ ਚਾਰ ਚੀਜ਼ਾਂ ਦੇ ਰੇਟ ਦੱਸ ਕੇ ਫਿਰ ਮੇਰੇ ਨਾਲ ਦੋ ਕੁ ਸੱਜਣ, ਉਹਨਾਂ ਨੂੰ ਏਅਰ ਤੇ ਪਾ ਕੇ ਥੋੜ੍ਹੀ ਜਿਹੀ ਕਮਰਸ਼ੀਅਲ ਤੇ ਫਿਰ ਆਪਾਂ ਇੰਟਰਨੈਸ਼ਨਲ ਖਬਰਾਂ।